ਇਹ ਸਾਰੇ ਜਿਹੜੇ ਸ਼ਬਦ ਨੇ ਤੇਈ ਨੰਬਰ ਅਸ਼ਟਪਦੀ ਦੇ, ਇਹਨਾਂ ਦਾ ਜਿਹੜਾ ਕੇਂਦਰੀ ਭਾਵ ਹੈ ਉਹ ਹੈ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਸੁਰਮਾ ਜਿਹੜਾ ਨਾ, ਉਹ ਅੱਖ ਨੂੰ ਸੋਹਣਾ ਬਣਾਉਂਦਾ, ਸਾਫ਼ ਵੀ ਕਰਦਾ। ਗੁਰੂ ਦਾ ਗਿਆਨ ਵੀ ਜ਼ਿੰਦਗੀ ਨੂੰ ਸੋਹਣਾ ਬਣਾਉਂਦਾ ਤੇ ਜ਼ਿੰਦਗੀ ਵਿੱਚੋਂ ਮੈਲ ਵੀ ਧੋਂਦਾ। ਅਕਸਰ ਸੁਰਮਾ ਪਾਈਦਾ ਤੇ ਅੱਖਾਂ ਵਿੱਚੋਂ ਪਾਣੀ ਆ ਜਾਂਦਾ। ਉਹ ਜਿਹੜਾ ਮੈਲਾ ਕੁਚੈਲਾ ਪਾਣੀ ਹੈ, ਉਹਨੂੰ ਸੁਰਮਾ ਬਾਹਰ ਕੱਢ ਦਿੰਦਾ ਹੈ। ਤੁਸੀਂ ਕੋਈ ਅੱਖਾਂ ਦਾ ਡਰੋਪ ਵੀ ਅੱਖਾਂ ਵਿੱਚ ਪਾਓ ਤੇ ਉਹ ਵੀ ਅੱਖਾਂ ਵਿੱਚੋਂ ਪਾਣੀ ਕੱਢਦਾ। ਉਹ ਪਾਣੀ ਕੀ ਹੁੰਦੀ ਹੈ? ਅੱਖਾਂ ਦੀ ਮੈਲ। ਕਹਿਣ ਲੱਗੇ ਜਿਵੇਂ ਸੁਰਮਾ ਅੱਖ ਨੂੰ ਸੋਹਣਿਆ ਬਣਾਉਂਦਾ, ਅੱਖ ਨੂੰ ਸਾਫ਼ ਕਰਦਾ, ਇਵੇਂ ਹੀ ਗੁਰੂ ਦਾ ਗਿਆਨ ਤੇਰੀ ਜ਼ਿੰਦਗੀ ਨੂੰ ਸੋਹਣਿਆ ਬਣਾਉਂਦਾ। ਅੱਖ ਦੇ ਸੁਰਮੇ ਵਿੱਚ ਇੱਕ ਕਮਜ਼ੋਰੀ ਹੈ ਜੋ ਗੁਰੂ ਦੇ ਗਿਆਨ ਵਿੱਚ ਨਹੀਂ ਆ। ਉਹ ਕਮਜ਼ੋਰੀ ਪਤਾ ਕੀ ਹੈ? ਕਿ ਜਿਹੜਾ ਅੱਖ ਵਿੱਚ ਪਾਇਆ ਜਾਂਦਾ ਸੁਰਮਾ ਨਾ, ਉਹ ਅੱਖ ਦਾ ਸਾਥ ਉਦੋਂ ਦਿੰਦਾ ਜਦੋਂ ਅੱਖ ਹੱਸਦੀ ਹੈ, ਅੱਖਾਂ ਵਿੱਚ ਚਮਕ ਹੈ। ਰੋਣਾ ਸ਼ੁਰੂ ਕੀਤਾ ਨਹੀਂ ਤੇ ਸੁਰਮੇ ਨੇ ਸਾਥ ਛੱਡਿਆ ਨਹੀਂ। ਸੁਰਮੇ ਦੀ ਇਹ ਇੱਕ ਕਮਜ਼ੋਰੀ ਹੈ। ਉਹਦੀ ਦੂਸਰੀ ਕਮਜ਼ੋਰੀ ਇਹ ਹੈ ਕਿ ਸੁਰਮਾ ਅੱਖਾਂ ਦਾ ਸ਼ਿੰਗਾਰ ਓਨੀ ਦੇਰ ਹੀ ਹੈ ਜਿੰਨੀ ਦੇਰ ਮਨੁੱਖ ਹੱਸਦਾ ਹੈ। ਸੁਰਮਾ ਅੱਖ ਵਿੱਚ ਰਹੇਗਾ ਤੇ ਜਦੋਂ ਰੋਣਾ ਸ਼ੁਰੂ ਕਰਦਾ, ਉਹੀ ਸੁਰਮਾ ਬੰਦੇ ਦੀ ਚਿੱਕ ਨੂੰ, ਗਾਲਾਂ ਨੂੰ ਕਾਲਿਆਂ ਕਰ ਦਿੰਦਾ ਹੈ। ਪਰ ਗਿਆਨ ਅੰਜਨ ਜਿਹੜਾ ਨਾ, ਇਹ ਬੰਦੇ ਨੂੰ ਰੋਣ ਹੀ ਨਹੀਂ ਦਿੰਦਾ।
ਗਿਆਨ ਅੰਜਨ, ਗਿਆਨ ਦਾ ਸੁਰਮਾ ਬੰਦੇ ਨੂੰ ਸਥਿਰ ਬਣਾ ਕੇ ਰੱਖਦਾ। ਗਿਆਨ ਦਾ ਅੰਜਨ ਬੰਦੇ ਨੂੰ ਡਿੱਗਣ ਨਹੀਂ ਦਿੰਦਾ। ਬੰਦਾ ਡਿੱਗਦਾ, ਡੋਲਦਾ, ਚੋਟ ਵੱਜਦੀ ਹੈ, ਫਿਰ ਬੰਦਾ ਰੋਂਦਾ ਹੈ। ਕੋਈ ਘਟਨਾ ਘਟਦੀ ਹੈ ਜਿਸ ਨੂੰ ਮਨ ਬਰਦਾਸ਼ਤ ਨਹੀਂ ਸੀ ਕਰਨਾ ਚਾਹੁੰਦਾ, ਜੋ ਮਨ ਦੇ ਅਨੁਕੂਲ ਨਹੀਂ ਸੀ, ਤੇ ਅੱਖਾਂ ਨੇ ਰੋਣਾ ਸ਼ੁਰੂ ਕਰ ਦਿੱਤਾ। ਜਿਹੜਾ ਗਿਆਨ ਦਾ ਅੰਜਨ ਹੈ ਨਾ, ਗਿਆਨ ਦਾ ਸੁਰਮਾ ਹੈ, ਉਹਦੇ ਵਿੱਚ ਇੱਕ ਖੂਬੀ ਹੈ ਕਿ ਕੈਸੀ ਵੀ ਘਟਨਾ ਘਟ ਜਾਏ, ਗਿਆਨ ਦਾ ਅੰਜਨ ਅੱਖਾਂ ਵਿੱਚ ਰੱਖਣ ਵਾਲਾ ਕਦੀ ਰੋਂਦਾ ਹੀ ਨਹੀਂ ਹੈ। ਉਹ ਕਿਸੇ ਵੀ ਵਿਪਤਾ ਨੂੰ ਦੇਖ ਕੇ, ਪ੍ਰੋਬਲਮ ਨੂੰ ਦੇਖ ਕੇ ਘਬਰਾਉਂਦਾ ਨਹੀਂ ਹੈ। ਉਹ ਆਖਦਾ, ਇਹ ਵਿਪਤਾ ਜਿਹੜੀ ਮੈਨੂੰ ਆਈ ਹੈ, ਕਈਆਂ ਨੂੰ ਆ ਚੁੱਕੀ ਹੈ। ਇਹ ਜੋ ਪ੍ਰਸਥਿਤੀਆਂ ਮੇਰੀਆਂ ਬਣੀਆਂ ਨੇ, ਮੇਰੀਆਂ ਹੀ ਨਹੀਂ ਬਣੀਆਂ, ਕਈਆਂ ਦੀਆਂ ਬਣ ਚੁੱਕੀਆਂ ਨੇ। ਇਹ ਜੋ ਹਾਲਾਤ ਮੇਰੇ ਬਣੇ ਨੇ, ਕੇਵਲ ਮੇਰੇ ਹੀ ਨਹੀਂ ਬਣੇ, ਕਈਆਂ ਦੇ ਮੇਰੇ ਤੋਂ ਪਹਿਲਾਂ ਬਣ ਚੁੱਕੇ ਨੇ। ਇਸ ਲਈ ਗਿਆਨ ਬੰਦੇ ਨੂੰ ਟਿਕਾਊ ਬਖਸ਼ਦਾ ਹੈ। ਅੱਖਾਂ ਦਾ ਸੁਰਮਾ ਅੱਖਾਂ ਨੂੰ ਟਿਕਾਊ ਨਹੀਂ ਬਖਸ਼ ਸਕਦਾ, ਪਰ ਗਿਆਨ ਦਾ ਅੰਜਨ ਜਿਹੜਾ ਹੈ ਬੰਦੇ ਨੂੰ ਟਿਕਾਊ ਬਖਸ਼ ਦਿੰਦਾ ਹੈ, ਸਹਿਜ ਬਖਸ਼ ਦਿੰਦਾ ਹੈ। ਜ਼ਿੰਦਗੀ ਵਿੱਚੋਂ ਬੰਦੇ ਦੇ ਦੌੜ ਭੱਜ ਖਤਮ ਹੋ ਜਾਂਦੀ ਹੈ। ਉਹ ਹਰ ਪ੍ਰਸਥਿਤੀ ਦਾ, ਚਾਹੇ ਉਹ ਸੁਖਮਈ ਹੈ ਚਾਹੇ ਉਹ ਦੁੱਖਮਈ ਹੈ, ਉਹਦਾ ਮੁਕਾਬਲਾ ਕਰ ਸਕਦਾ ਹੈ। ਦੂਸਰਾ ਗਿਆਨ ਅੰਜਨ ਜਿਹਦੀਆਂ ਜਿਹਦੇ ਨੇਤਰਾਂ ਵਿੱਚ ਪੈ ਗਿਆ, ਜਿਹਨੇ ਗਿਆਨ ਅੰਜਨ ਨੂੰ ਸਮਝ ਲਿਆ, ਉਹਦੀ ਜ਼ਿੰਦਗੀ ਵਿੱਚ ਇੱਕ ਹੋਰ ਤਬਦੀਲੀ ਆਉਂਦੀ ਹੈ ਕਿ ਉਹ ਆਪਣੇ ਅੰਦਰੋਂ ਪ੍ਰਭੂ ਨੂੰ ਦੇਖ ਲੈਂਦਾ ਹੈ। ਸੁਰਮਾ ਪਾਇਆ ਬੰਦੇ ਨੂੰ ਦਿਸਦਾ ਨਹੀਂ ਆ। ਹੁਣ ਅੰਨੇ ਦੇ ਅੱਖ ਵਿੱਚ ਸੁਰਮਾ ਪਾ ਦਿਓ, ਦਿਸੇਗਾ ਥੋੜਾ।
ਸੁਰਮਾ ਸਜਾਖਿਆਂ ਲਈ ਹੈ, ਪਰ ਜਿਹੜਾ ਗਿਆਨ ਦਾ ਅੰਜਨ ਹੈ, ਇਹ ਤੇ ਮਾਨਸਿਕ ਤੌਰ ਤੇ ਅੰਧਿਆਂ ਲਈ ਵੀ ਹੈ। ਅੰਧਿਆਂ ਨੂੰ ਵੀ ਦਿਸਣਾ ਸ਼ੁਰੂ ਹੋ ਜਾਂਦਾ ਹੈ। ਆਪਣੇ ਅੰਦਰੋਂ ਉਹ ਰੱਬ ਜੀ ਨੂੰ ਦੇਖ ਲੈਂਦੇ ਨੇ। ਤੇ ਜਿਨਨੇ ਆਪਣੇ ਅੰਦਰੋਂ ਦੇਖ ਲਿਆ ਨਾ, ਸਚਾਈ ਇਹ ਜੇ, ਉਹ ਫਿਰ ਹਰ ਜਗ੍ਹਾ ਤੇ ਰੱਬ ਜੀ ਨੂੰ ਵੇਖ ਲੈਂਦਾ।